ਸੋ ਜਦੋਂ ਵੀ ਕੋਈ ਜ਼ੁਲਮ ਹੁੰਦਾ ਹੈ ਤਾਂ ਭਾਈ ਉਹਦਾ ਸਾਥ ਦਿਆ ਕਰੋ ਗੱਜ ਵੱਜ ਕੇ। ਏਕਾ ਰੱਖੋ, ਇਹ ਚੋਰ ਲੋਕ ਨੇ, ਕੋਈ ਇਹਨਾਂ ਤੋਂ ਆਸ ਨਾ ਰੱਖੋ ਇਹ ਤੁਹਾਡਾ ਭਲਾ ਕਰਨਗੇ। ਇਹਨਾਂ ਦਾ ਕੰਮ ਹੈ ਸਾਨੂੰ ਲੁੱਟਣਾ, ਕਸੁੱਟਣਾ। ਘਰ ਭਰ ਲਏ ਇਹਨਾਂ ਨੇ, ਪੁਰਾਣੇ ਚੰਗੇ ਕਹਾਤੇ। ਮੋਬਾਈਲਾਂ ਦੀਆਂ ਦੁਕਾਨਾਂ ਠੀਕ ਕਰਨ ਵਾਲੇ ਬੰਦੇ ਦਸ ਦਸ ਟੂਰ ਲਾਏ ਜਹਾਜ਼ਾਂ ਤੇ, ਪੰਦਰਾਂ ਪੰਦਰਾਂ ਕਿੱਲੇ ਜ਼ਮੀਨਾਂ ਦਾ ਟੱਕ ਲੈ ਲਿਆ ਇਕੱਠਾ। ਕਿੱਥੋਂ ਆਇਆ? ਮੇਰੇ ਕੋਲ ਤਾਂ ਬਣਿਆ ਨਹੀਂ ਕੁਛ। ਇੱਕ ਸਾਡੇ ਲਾਗੇ ਦਾ ਕਨਸਟੀਚਿਊਂਸੀ ਦਾ ਇੱਕ ਇਹਨਾਂ ਦਾ ਐਮਐਲਏ ਹੈ, ਉਹਨੇ ਕਿੰਨਾ ਅਗਰੀ ਦਾ ਕੁਛ ਬਣਾ ਲਿਆ। ਦਸ ਦਸ ਰੁਪਏ ਮੰਗਦਾ ਹੁੰਦਾ ਨਹਿਰੂ ਕਾਲਜ ਚੋਂ ਕਿਸੇ ਟਾਈਮ, ਅੱਜ ਉਹ ਐਮਐਲਏ ਮੌਜੂਦੀ ਸਰਕਾਰ ਦਾ। ਸਾਡੇ ਮਾਨਸਾ ਐਮਐਲਏ ਵਿਜੇ ਸਿੰਗਲਾ, ਤੁਸੀਂ ਸਾਰੇ ਜਾਣਦੇ ਹੋ, ਇਸੇ ਮੁੱਖ ਮੰਤਰੀ ਸਾਹਿਬ ਨੇ ਫੜ ਕੇ ਆਪ ਚੌੜਾ ਹੋ ਕੇ ਵੀਡੀਓ ਪਾਈ ਸੀ ਵੀ ਮੈਂ ਖੁਦ ਫੜਿਆ, ਅਸੀਂ ਜ਼ੀਰੋ ਟੋਲਰੈਂਸ ਕਰ ਰਹੇ ਹਾਂ ਭ੍ਰਿਸ਼ਟਾਚਾਰ ਤੇ, ਸਾਡਾ ਇਹ ਦਾਅਵਾ ਹੈ ਅਸੀਂ ਭ੍ਰਿਸ਼ਟਾਚਾਰੀ ਨੂੰ ਰਹਿਣ ਨਹੀਂ ਦਿੰਦੇ। ਤਾਂ ਹੁਣ ਕੀ ਹੋ ਗਿਆ ਜੀ? ਥੁੱਕ ਕੇ ਚੱਟ ਲਿਆ। ਕੋਈ ਕੰਪਲੇਂਟਰ ਤੁਸੀਂ ਮੈਂ ਤਾਂ ਹੈ ਨਹੀਂ ਕੋਈ, ਮੈਂ ਤਾਂ ਉਹਤੇ ਪਰਚਾ ਇਹਨਾਂ ਨਹੀਂ ਪਾਇਆ ਸੀ, ਤੇ ਅੱਜ ਉਹ ਉਦਘਾਟਨ ਕਰਦਾ ਫਿਰਦਾ ਇਹਨਾਂ ਦੇ ਬਣਾਏ ਹੋਏ ਦਸ ਦਸ ਟਾਈਲਾਂ ਲਾਈਆਂ ਦਾ। ਅਠਾਰਾਂ ਉਦਘਾਟਨ ਨੇ ਅੱਜ ਮਾਨਸਾ ਚ, ਕੋਈ ਉਹਨੂੰ ਪਾਰਟੀ ਚੋਂ ਨਹੀਂ ਕੱਢਿਆ। ਉਹਦੇ ਨਾਲ ਦੇ ਤਿੰਨ ਹੋਰ ਜਾਏ। ਇੱਕ ਸੌ ਕਰੋੜ ਵਾਲਾ ਕਿਹੜਾ ਸੀ ਜੀ ਜੋੜੇ ਨੂੰ, ਜਿਹੜਾ ਸੌ ਕਰੋੜ ਗੱਜਣ ਮਾਜਰਾ ਸਾਹਿਬ, ਉਹ ਰਾਮ ਨਾਲ ਉਹਦਾ ਕੀ ਕਰ ਲਿਆ? ਇੱਕ ਆ ਹੁਣ ਨਵਾਂ ਹੋਰ ਆਇਆ ਜਲੰਧਰ ਦਾ, ਪਤਾ ਨਹੀਂ ਕਿੱਥੋਂ ਦਾ, ਜਿਹਦਾ ਨਾਂ ਲੈਂਦਾ ਸੀ, ਜਿਹੜੇ ਪੋਤਲੇ ਖੋਲਦਾ ਸੀ ਵੀ ਤਿੰਨ ਪਾਸੇ ਪੈਸਾ ਜਾਂਦਾ ਹੀ, ਮੈਂ ਤਾਂ ਇਕੱਠਾ ਕਰਕੇ ਦਿੰਨਾ ਆ, ਸੋਥੋਂ ਦੂਰ ਨਹੀਂ ਹੈਗਾ, ਭੇਵਾ ਲਵੀ ਹੈ। ਤਿੰਨ ਤਿੰਨ ਟੇਬਲ ਇੱਕ ਘਰ 'ਚ, ਤਿੰਨ ਤਿੰਨ ਪੀਏ ਇੱਕ ਘਰ 'ਚ। ਫੇਰ ਇਹਨਾਂ ਨੇ ਕੀ ਕਿਹਾ? ਇਹ ਕਿਸੇ ਗੱਲ ਤੇ ਖੜੇ ਨਸ਼ੇ ਤੇ ਸਹੁੰ ਖਾਧੀ, ਸੱਤ ਮੁੰਡੇ ਜਲਾਲਾਬਾਦ ਮਰ ਗਏ, ਤੇਰਾਂ ਚੌਦਾਂ ਬੰਦੇ ਸਾਡੇ ਮਾਨਸਾ ਮਰ ਗਏ, ਤਿੰਨ ਮੁੰਡੇ ਕੱਲ ਮਰ ਗਏ, ਤਲਵੰਡੀ ਮਰ ਗਏ। ਲੁੱਟਾਂ ਖੋਹਾਂ ਹੁੰਦੀਆਂ ਨੇ। ਫੇਰ ਇਹ ਕਹਿੰਦੇ ਸੀ ਅਸੀਂ ਇਸ਼ਤਿਹਾਰਬਾਜ਼ੀ ਨਹੀਂ ਕਰਦੇ, ਫਲੱਸ਼ ਦਾ ਉਦਘਾਟਨ ਕਰਨਾ ਹੁੰਦਾ, ਏਡੇ ਏਡੇ ਪੋਸਟਰ ਲਵਾ ਲੈਂਦੇ ਨੇ ਕਰੋੜਾਂ ਦੇ ਫਲੱਸ਼ ਦੇ ਉਦਘਾਟਨ ਤੇ। ਇਹ ਫੈਕਟਰੀ ਦਾ ਭਾਈ ਇਹਨਾਂ ਨੇ ਪੈਸਾ ਲੈ ਲਿਆ ਹੋਊਗਾ, ਇਹਨਾਂ ਦੇ ਬੰਦੇ ਹੋਣਗੇ ਵੀ ਫੈਕਟਰੀ ਲਾ ਲਓ, ਇਹਨਾਂ ਦਾ ਕੀ ਹੈ, ਦੋ ਦਿਨ ਧਰਨਾ ਲਾਉਣਗੇ ਤਾਂ ਚੁੱਪ ਕਰ ਜਾਂਗੇ। ਸੋ ਲੋਕਾਂ ਨੂੰ ਬੇਨਤੀ ਹੈ, ਸਮਾਜ ਸੇਵੀਆਂ ਨੂੰ ਬੇਨਤੀ ਹੈ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਵੀਰਾਂ ਦਾ ਸਾਥ ਦਿਓ। ਸਾਰਾ ਪਿੰਡ ਦੁਖੀ ਹੈ, ਨਹੀਂ ਤਾਂ ਫਿਰ ਪਿੰਡ ਪਿੰਡ ਲਾ ਦੇਣਗੇ। ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਇਹਨਾਂ ਦਾ ਧੰਨਵਾਦ। ਹੋਰ ਲੋਕਾਂ ਨੂੰ ਵੀ ਬੇਨਤੀ ਹੈ ਕਿ ਵੀਰਾਂ ਦਾ ਸਾਥ ਦਿਓ ਵੱਧ ਤੋਂ ਵੱਧ, ਤਾਂ ਕਿ ਫੈਕਟਰੀ ਨਾ ਲੱਗੇ ਉਰੇ। ਆਪਦੇ ਆਪਦੇ ਘਰੇ ਲਵਾ ਲਓ, ਤੁਹਾਡੀ ਬਥੇਰੀ ਜ਼ਮੀਨ ਹੈ। ਹੁਣ ਤਾਂ ਆਸਟ੍ਰੇਲੀਆ ਆਸਟ੍ਰੇਲੀਆ ਵੀ ਲੈ ਲਈ ਕਹਿੰਦੇ ਵਾਧੂ, ਉੱਥੇ ਲਵਾ ਲਓ ਭਾਈ ਫੈਕਟਰੀਆਂ। ਕਿਉਂ ਆਮ ਲੋਕਾਂ ਨੂੰ ਤੰਗ ਕਰਦੇ ਹੋ? ਸੋ ਭਾਈ ਜ਼ਿਆਦਾ ਨਾ ਬੋਲਦਾ, ਖਿਮਾ ਜਾਚਕ ਹੈ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।